ਸਵਾਗਤ ਆ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਅੱਜ ਆਪਾਂ ਤੁਹਾਨੂੰ ਤੋਕੜ ਗੱਭਣ ਮੱਝ ਵਿਖਾਉਣੀ ਆ, ਜਿਹੜੀ ਕਿ ਇਸ ਟਾਈਮ 6 ਲੀਟਰ ਦੁੱਧ ਆ। ਡਿਟੇਲ ਆਪਾਂ ਵੀਰ ਤੋਂ ਲਵਾਂਗੇ ਤੇ ਜਿਸ ਕਿਸੇ ਵੀਰ ਦੇ ਪਸੰਦ ਆ ਜੂਗੀ, ਵੀਰ ਦਾ ਨੰਬਰ ਜਿਹੜਾ ਮੈਂ ਸਕਰੀਨ ਤੇ ਲਾ ਦੂੰਗਾ, ਤੁਸੀਂ ਗੱਲਬਾਤ ਕਰਕੇ ਖਰੀਦਦਾਰੀ ਉਹ ਕਰ ਲਿਓ ਜੀ। ਠੀਕ ਹੈ ਜੀ, ਬਾਕੀ ਦੀ ਗੱਲ ਆਪਾਂ ਵੀਰ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ ਆਪਣਾ?
ਮੁੱਦਕੀ।
ਜ਼ਿਲ੍ਹਾ ਜੀ?
ਫਿਰੋਜ਼ਪੁਰ।
ਤੇ ਬਾਈ ਜੀ, ਆ ਮੱਝ ਆਪਣੀ ਕਿੰਨਵਾਂ ਸੂਆ ਜੀ?
ਦੂਜਾ।
ਦੁੱਧ ਕਿੰਨਾ ਜੀ ਥੱਲੇ ਦੇ?
ਦੁੱਧ 6 ਕਿਲੋ।
ਤੇ ਗੱਭਣ ਬਾਈ ਕਿੰਨੇ ਟਾਈਮ ਦੀ ਹੈ?
3 ਮਹੀਨੇ।
3 ਮਹੀਨੇ ਦੀ ਗੱਭਣ ਆਹ ਦੇਖ ਸਕਦੇ ਆ ਕਿਸਾਨ ਵੀਰੋ, ਚੰਗੀ ਮੱਝ ਆ, ਚੰਗੇ ਕੱਦ ਕਾਠ ਦੀ, ਸੋਹਣੇ ਮੂੰਹ ਮੱਥੇ ਦੀ ਮੱਝ ਆ, ਰਿੰਗ ਸਿੰਗ ਆ, ਕੁੰਡਾ ਆ ਦੇਖ ਸਕਦੇ ਆ। ਆ ਬੈਕ ਸਾਈਡ ਤੋਂ ਦੇਖ ਸਕਦੇ ਆ ਲੇਵਾ, ਕੱਲਾ ਕੱਲਾ ਨਿਖਰਮਾ ਥਣ ਲੱਗਿਆ ਹੋਇਆ ਚੁਆਈ ਵਾਲਾ, ਦੇਖ ਸਕਦੇ ਆ। ਹਾਂਜੀ ਬਾਈ ਜੀ, ਕੱਢ ਲਈਏ ਮਾੜੀ ਜੀ ਬਾਹਰ ਨੂੰ, ਆਪਾਂ ਤੁਹਾਨੂੰ ਤੋਰ ਕੇ ਵਿਖਾਵਾਂਗੇ ਕਿਸਾਨ ਵੀਰੋ। ਆ ਦੇਖ ਸਕਦੇ ਆ, ਚੰਗੀ ਬੋਡੀ ਸਟਰਕਚਰ ਦੀ ਮੱਝ ਆ। ਆ ਦੇਖ ਸਕਦੇ ਆ। ਆ ਦੇਖ ਸਕਦੇ ਆ। ਤੇ ਆ ਇਹਦੇ ਮਗਰ ਕੱਟੀ ਆ। ਆ ਦੇਖ ਸਕਦੇ ਆ ਸਕਰੀਨ ਤੁਸੀਂ, ਆ ਦੇਖ ਸਕਦੇ ਆ। ਹਾਂਜੀ ਬਾਈ ਜੀ, ਕੀ ਪ੍ਰਾਈਸ ਕਰਦੇ ਆ ਜੀ ਇਹਦਾ?
45,000।
ਤੇ ਮਾਣ ਤਾਨ ਕਰ ਦੋਗੇ ਆਏ ਗਏ ਦਾ?
ਕਰ ਦਾਂਗੇ।
ਕਿਸਾਨ ਵੀਰੋ, ਬਾਈ ਨੇ ਰੇਟ ਕੀਤਾ ਹੋਇਆ ਵਾ 45,000 ਰੁਪਈਆ ਤੇ ਬਾਈ ਕਹਿੰਦਾ ਆਏ ਗਏ ਤਾਂ ਮਾਣ ਤਾਨ ਕਰ ਦਾਂਗੇ। ਜਿਸ ਕਿਸੇ ਵੀਰ ਨੂੰ ਪਸੰਦ ਆ ਜੂਗੀ, ਬਾਈ ਦਾ ਨੰਬਰ ਮੈਂ ਸਕਰੀਨ ਤੇ ਲਾ ਦੂੰਗਾ, ਤੁਸੀਂ ਗੱਲਬਾਤ ਕਰਕੇ ਖਰੀਦਦਾਰੀ ਉਹ ਕਰ ਲਿਓ ਜੀ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।